ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਦੀ ਸਿਆਸਤ ਦੀ ਗੱਲ ਕਰ ਲਈਏ ਤਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਉਸਨੇ punjab ਦਾ ਰੁਖ ਕੀਤਾ ਹੈ, ਉਸ ਦੇ ਨਾਲ ਜੋ ਹੈ punjab ਦਾ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਤਬਦੀਲ ਹੁੰਦਾ ਜ਼ਰੂਰ ਨਜ਼ਰ ਆ ਰਿਹਾ ਹੈ। ਹੁਣ ਮਨੀਸ਼ ਸਿਸੋਦੀਆ ਨੂੰ punjab ਦਾ ਪ੍ਰਭਾਰੀ ਬਣਾਇਆ ਗਿਆ ਹੈ। ਆਮ ਆਦਮੀ ਪਾਰਟੀ ਦੀ punjab ਨੂੰ ਲੈ ਕੇ ਰਣਨੀਤੀ ਹੁਣ ਕਿਸ ਤਰੀਕੇ ਨਾਲ ਦੇਖੀ ਜਾ ਰਹੀ ਹੈ, ਜਿਸ ਤਰੀਕੇ ਨਾਲ ਦਿੱਲੀ ਵਾਲੀ ਲੀਡਰਸ਼ਿਪ ਹੁਣ punjab ਤੇ ਛਾਣ ਦੀ ਉਮੀਦ ਕਰ ਰਹੀ ਹੈ ਜਾਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ punjab ਦੀ ਰਣਨੀਤੀ ਹੁਣ ਬਦਲਦੀ ਨਜ਼ਰ ਆ ਰਹੀ ਹੈ?
ਦੇਖੋ, 2027 ਦੀਆਂ ਚੋਣਾਂ ਨੂੰ ਸਿਰਫ 2 ਸਾਲ ਰਹਿ ਗਏ ਨੇ। ਸਿਰਫ ਆਮ ਆਦਮੀ ਪਾਰਟੀ ਹੀ ਨਹੀਂ, ਸਾਰੀਆਂ ਪੋਲੀਟੀਕਲ ਪਾਰਟੀਆਂ, ਭਾਵੇਂ ਕਾਂਗਰਸ ਹੈ ਭਾਵੇਂ ਭਾਰਤੀ ਜਨਤਾ ਪਾਰਟੀ ਹੈ, punjab ਦੇ ਲਈ ਇਹਨਾਂ ਨੇ ਆਪਣੀ ਆਪਣੀ ਰਣਨੀਤੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦਾ ਮੈਂ ਜ਼ਿਕਰ ਕਰਦਾ, ਪਰ ਜਿਵੇਂ ਤੁਹਾਡਾ ਸਵਾਲ ਹੈ, ਆਮ ਆਦਮੀ ਪਾਰਟੀ ਨੇ ਅਚਾਨਕ ਹੈਰਾਨੀਕੁੰਨ ਫੈਸਲੇ ਕੀਤੇ ਨੇ। ਦੇਖੋ, ਇਹ ਮੰਨਿਆ ਜਾ ਰਿਹਾ ਹੈ ਕਿ ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਨੂੰ ਐਡੀ ਵੱਡੀ ਹਾਰ ਹੋਈ, ਭਾਵੇਂ ਉੱਥੇ ਮੁਕਾਬਲਾ ਬਹੁਤ ਫਸਵਾਂ ਕੀਤਾ ਆਮ ਆਦਮੀ ਪਾਰਟੀ ਨੇ, ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਸਾਫ਼ ਨਹੀਂ ਹੋਈ, 2-3% ਦਾ ਫਰਕ ਸੀ, ਪਰ ਹਾਰ ਹਾਰ ਹੁੰਦੀ ਹੈ। ਆਮ ਆਦਮੀ ਪਾਰਟੀ ਸਿਰਫ 22 ਸੀਟਾਂ ਤੇ ਸੀਮਿਤ ਰਹਿ ਗਈ ਔਰ BJP ਚਲੀ ਗਈ 48 ਸੀਟਾਂ ਤੇ। ਹੁਣ ਦਿੱਲੀ 'ਚ ਹਾਰ ਤੋਂ ਬਾਅਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਇਹ ਮਹਿਸੂਸ ਕੀਤਾ ਕਿ punjab ਨਾ ਹੱਥੋਂ ਨਿਕਲੇ। 2 ਸਾਲ ਬਾਅਦ punjab ਦੇ ਵਿੱਚ ਵੋਟਾਂ ਨੇ ਔਰ ਦਿੱਲੀ 'ਚ ਜਿਵੇਂ ਆਮ ਆਦਮੀ ਪਾਰਟੀ ਦੀ ਮੁੱਖ ਲੜਾਈ BJP ਨਾਲ ਸੀ, punjab 'ਚ ਵੀ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਜਿਹੜੇ ਫੈਸਲੇ ਕੀਤੇ ਨੇ, ਜਿਵੇਂ ਮਨੀਸ਼ ਸਿਸੋਦੀਆ ਨੂੰ ਹੁਣ ਉਹਨਾਂ ਨੇ ਪ੍ਰਭਾਰੀ ਬਣਾਤਾ punjab ਦਾ। ਇਸ ਤੋਂ ਪਹਿਲਾਂ ਜਰਨੈਲ singh ਔਰ ਰਾਘਵ ਚੱਢਾ, ਇਹ ਦੋਵੇਂ ਇਸ ਜ਼ਿੰਮੇਵਾਰੀ ਨੂੰ ਵੇਖਦੇ ਸੀ। ਹਾਲਾਂਕਿ ਪ੍ਰਭਾਰੀ ਜਰਨੈਲ singh ਸੀ, ਰਾਘਵ ਚੱਢਾ ਸਹਿ ਪ੍ਰਭਾਰੀ ਸੀ, ਪਰ ਦੇਖਿਆ ਜਾਵੇ ਤੇ ਦੋਵਾਂ ਨੂੰ, ਜਰਨੈਲ singh ਤਾਂ ਜਿੱਤ ਗਏ ਦਿੱਲੀ ਤੋਂ MLA ਦੇ ਤੌਰ ਤੇ, ਤੇ ਰਾਘਵ ਚੱਢਾ ਜਦੋਂ ਤੋਂ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਗਏ ਨੇ ਉਦੋਂ ਦਿੱਲੀ ਸਰਗਰਮ ਰਹੇ। ਰਾਘਵ ਚੱਢਾ ਉਦੋਂ ਲੰਡਨ ਚਲੇ ਗਏ, ਉਹਨਾਂ ਦੀਆਂ ਅੱਖਾਂ ਦਾ ਇਲਾਜ ਸੀ, ਉਸ ਤੋਂ ਬਾਅਦ ਉਹ ਸਰਗਰਮ ਰਹੇ ਚੋਣਾਂ ਦੇ ਦੌਰਾਨ, ਪਰ ਹੁਣ ਉਹਨਾਂ ਦੀ ਬਹੁਤੀ ਸਰਗਰਮੀ ਫੇਰ ਨਜ਼ਰ ਨਹੀਂ ਆ ਰਹੀ। ਹੁਣ ਅਜਿਹੇ ਮੌਕੇ 'ਚ ਰਾਘਵ ਚੱਢਾ ਨੂੰ ਵੀ punjab ਤੋਂ ਇੱਕ ਤਰੀਕੇ ਨਾਲ ਵਿਹਲਾ ਕਰ ਦਿੱਤਾ ਗਿਆ। ਹਾਲਾਂਕਿ ਉਹ ਰਾਜ ਸਭਾ ਮੈਂਬਰ ਜ਼ਰੂਰ ਨੇ punjab ਦੇ, ਪਾਰਲੀਮੈਂਟ ਦੇ ਵਿੱਚ ਬੋਲਦੇ ਵੀ ਨੇ punjab ਦੇ ਮੁੱਦਿਆਂ ਤੇ, ਪਰ ਦਿੱਲੀ ਦੀ ਵੱਡੀ ਲੀਡਰਸ਼ਿਪ ਮਨੀਸ਼ ਸਿਸੋਦੀਆ ਨੂੰ ਪ੍ਰਭਾਰੀ ਬਣਾਉਣਾ, ਅਰਵਿੰਦ ਕੇਜਰੀਵਾਲ ਦਾ 10 ਦਿਨਾਂ ਦੇ ਲਈ ਪਹਿਲਾਂ ਮੈਡੀਟੇਸ਼ਨ ਤੇ ਆਉਣਾ, ਉਸ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਕਿਉਂਕਿ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦਾ ਦਖਲ punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਫੈਸਲਿਆਂ 'ਚ ਸਪਸ਼ਟ ਰੂਪ 'ਚ ਨਜ਼ਰ ਆਉਣਾ, ਇਹ ਸੰਕੇਤ ਬਹੁਤ ਸਾਫ਼ ਹੈ ਕਿ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਦਿੱਲੀ ਦੀ ਲੀਡਰਸ਼ਿਪ, ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਇਹਨਾਂ ਦਾ ਵੱਡਾ ਦਖਲ punjab 'ਚ ਬਣੇਗਾ। ਔਰ ਪਿਛਲੇ ਸਮੇਂ 'ਚ ਜਿਹੜਾ ਇੱਕ ਸੁਨੇਹਾ ਭਗਵੰਤ ਮਾਨ ਵੱਲੋਂ ਦਿੱਤਾ ਗਿਆ ਜਾਂ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਗਿਆ ਕਿ ਭਗਵੰਤ ਮਾਨ ਨਿਰਪੱਖਤਾ ਨਾਲ ਫੈਸਲੇ ਕਰਦੇ ਨੇ, ਭਗਵੰਤ ਮਾਨ ਆਪਣੀ ਮਰਜ਼ੀ ਨਾਲ punjab ਦੀ ਸਰਕਾਰ ਦੇ ਫੈਸਲੇ ਕਰਦੇ ਨੇ, ਉਹ ਕੁਝ ਸਮੇਂ ਲਈ ਦਿਖਿਆ। ਪਰ ਹੁਣ ਇਹ ਫੇਰ ਪ੍ਰਭਾਵ ਜਾ ਰਿਹਾ ਹੈ ਕਿ punjab ਦੀ ਸਰਕਾਰ 'ਚ ਜਾਂ punjab ਦੇ ਵਿੱਚ ਅਗਲੇ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ ਫੈਸਲਿਆਂ ਤੇ ਕੰਟਰੋਲ ਰਹੇਗਾ। ਉਂਝ ਜਦੋਂ 22 ਦੀਆਂ ਚੋਣਾਂ ਸੀ, ਉਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਨਾਂ ਦੇ ਸਭ ਤੋਂ ਪਹਿਲਾਂ ਬੋਰਡ ਲੱਗੇ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ। ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਦਾ ਚਿਹਰਾ ਭਗਵੰਤ ਮਾਨ ਨੂੰ ਬਣਾਇਆ ਗਿਆ, ਉਹਨਾਂ ਸਮਿਆਂ ਦੇ ਕੁਝ ਸਮਾਂ ਪਹਿਲਾਂ ਹੀ ਹਾਲਾਂਕਿ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਦੋਵਾਂ ਦੇ ਨਾਂ ਤੇ ਆਮ ਆਦਮੀ ਪਾਰਟੀ ਨੇ ਕਿਹਾ ਇੱਕ ਮੌਕਾ। ਸੋ ਉਦੋਂ ਭਗਵੰਤ ਮਾਨ ਦੀ ਫੋਟੋ ਵੀ ਨਾਲ ਆਈ। ਇਹਦਾ ਮਤਲਬ ਹੈ ਕਿ punjab 'ਚ ਇਹ ਗੱਲ ਤਾਂ ਆਮ ਆਦਮੀ ਪਾਰਟੀ ਨੂੰ ਪਤਾ ਹੈ ਕਿ ਭਗਵੰਤ ਮਾਨ ਤੋਂ ਬਿਨਾਂ ਆਮ ਆਦਮੀ ਪਾਰਟੀ ਪੇਂਡੂ ਖੇਤਰਾਂ 'ਚ ਉਸ ਪੱਧਰ ਤੇ ਨਹੀਂ ਪਹੁੰਚ ਸਕਦੀ ਜਿੱਥੇ ਉਹ 2022 'ਚ ਪਹੁੰਚੀ ਸੀ। ਇਸ ਕਰਕੇ ਅਰਵਿੰਦ ਕੇਜਰੀਵਾਲ ਨੇ ਇਹ ਵੀ ਕਹਿਤਾ ਕਿ ਮੁੱਖ ਮੰਤਰੀ ਅਗਲੇ 2 ਸਾਲ ਭਗਵੰਤ ਮਾਨ ਵੀ ਰਹਿਣਗੇ ਔਰ ਉਸ ਤੋਂ ਅਗਲੇ 5 ਸਾਲ ਵੀ ਰਹਿਣਗੇ। ਮਤਲਬ ਅਰਵਿੰਦ ਕੇਜਰੀਵਾਲ ਨੇ ਇਹ ਤੈਅ ਕਰਤਾ ਕਿ ਭਗਵੰਤ ਮਾਨ ਹੀ ਚਿਹਰਾ ਰਹਿਣਗੇ। ਪਰ ਫੈਸਲੇ ਜਿਸ ਤਰ੍ਹਾਂ ਦੇ ਹੋਏ ਨੇ, ਜਿਹੜਾ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਚੱਕਣ ਦਾ ਫੈਸਲਾ ਹੈ, ਇਹ ਨਿਸ਼ਚਿਤ ਤੌਰ ਤੇ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ ਫੈਸਲਾ ਹੈ। ਔਰ ਮਨੀਸ਼ ਸਿਸੋਦੀਆ ਨੂੰ punjab ਦਾ ਪ੍ਰਭਾਰੀ ਬਣਾ ਕੇ ਉਹਨਾਂ ਨੇ ਇਹ ਸੁਨੇਹਾ ਦਿੱਤਾ ਕਿ ਅਗਰ ਕੇਜਰੀਵਾਲ ਦਿੱਲੀ ਨਹੀਂ ਹੋਣਗੇ ਤੇ ਮਨੀਸ਼ ਸਿਸੋਦੀਆ ਕਿਤੇ ਨਾ ਕਿਤੇ ਇੱਥੇ ਸਰਗਰਮ ਰਹਿਣਗੇ। ਔਰ ਦਿੱਲੀ 'ਚ ਵਿਧਾਨ ਸਭਾ ਦੇ ਵਿੱਚ ਨਾ ਮਨੀਸ਼ ਸਿਸੋਦੀਆ ਨੇ ਨਾ ਅਰਵਿੰਦ ਕੇਜਰੀਵਾਲ ਨੇ। ਔਰ ਲੁਧਿਆਣੇ ਦੀ ਅਗਰ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਇਹਨਾਂ ਦੇ ਜਿਹੜੇ ਅਰੋੜਾ ਸਾਹਿਬ ਨੇ ਰਾਜ ਸਭਾ ਮੈਂਬਰ, ਉਹ ਨਿਸ਼ਚਿਤ ਤੌਰ ਤੇ ਅਸਤੀਫਾ ਦੇਣਗੇ ਤੇ ਕੇਜਰੀਵਾਲ ਸਾਹਿਬ ਲਈ ਲੁਧਿਆਣੇ ਤੋਂ ਰਾਹ ਖੁੱਲੇਗਾ ਪਾਰਲੀਮੈਂਟ 'ਚ ਜਾਣ ਦਾ। ਇਹ ਮੋਟਾ-ਮੋਟਾ ਪਲਾਨ ਆਫ ਐਕਸ਼ਨ ਜਾਂ ਅਗਲਾ ਇੱਕ ਉਮੀਦ ਦੇ ਆਧਾਰ ਦੇ ਉੱਤੇ ਜਿਹੜਾ ਇੱਕ ਯੋਜਨਾ ਬਣਾਈ ਹੈ ਆਮ ਆਦਮੀ ਪਾਰਟੀ ਨੇ, ਉਹ ਇਸ ਤਰ੍ਹਾਂ ਦੀ ਪ੍ਰਤੀਤ ਹੁੰਦੀ ਹੈ। ਸੋ ਇਸ ਕਰਕੇ ਹੁਣ ਭਗਵੰਤ ਮਾਨ ਇਹਨਾਂ ਦਿੱਲੀ ਦੇ ਵੱਡੇ ਲੀਡਰਾਂ ਦੇ ਵਿਚਾਲੇ ਆਪਣੀ ਭੂਮਿਕਾ ਕਿਵੇਂ ਅਦਾ ਕਰਦੇ ਨੇ। Punjab ਦੇ ਫੈਸਲਿਆਂ 'ਚ ਜਾਂ Punjab ਸਰਕਾਰ ਦੇ ਫੈਸਲਿਆਂ 'ਚ ਭਗਵੰਤ ਮਾਨ ਦੀ ਛਾਪ ਕਿੰਨੀ ਕੁ ਨਜ਼ਰ ਆਉਂਦੀ ਹੈ, ਇਹਦੇ ਨਾਲ ਵੀ ਆਮ ਆਦਮੀ ਪਾਰਟੀ ਦੇ ਨਫਾ ਨੁਕਸਾਨ ਨੇ ਤੈਅ ਹੋਣਾ ਹੈ। ਅਗਰ Punjab 'ਚ ਇਹ ਪ੍ਰਭਾਵ ਲਗਾਤਾਰ ਗਿਆ ਕਿ ਭਗਵੰਤ ਮਾਨ ਦੀ ਭੂਮਿਕਾ ਫੈਸਲਿਆਂ 'ਚ ਉਸ ਪੱਧਰ ਦੀ ਨਹੀਂ ਹੈ ਜਿੰਨੀ ਇੱਕ Punjab ਦੇ ਮੁੱਖ ਮੰਤਰੀ ਦੀ ਹੋਣੀ ਚਾਹੀਦੀ ਹੈ, ਉਹਦੇ ਨਾਲ ਵੀ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਏਗਾ, ਕਿਉਂਕਿ Punjab ਦੇ ਵਿੱਚ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ Punjab ਦਾ ਮੁੱਖ ਮੰਤਰੀ ਆਜ਼ਾਦ ਹੋ ਕੇ ਫੈਸਲੇ ਕਰਨ ਵਾਲਾ ਹੋਣਾ ਚਾਹੀਦਾ ਹੈ। ਹੁਣ ਜਿਸ ਤਰ੍ਹਾਂ ਦੇ ਕੁਝ ਦਿਨਾਂ ਤੋਂ ਫੈਸਲੇ ਹੋਏ ਨੇ, ਉਹਨਾਂ ਤੋਂ ਪ੍ਰਭਾਵ ਨਿਸ਼ਚਿਤ ਤੌਰ ਤੇ ਇਹ ਗਿਆ ਹੈ ਕਿ ਦਿੱਲੀ ਦੀ ਭੂਮਿਕਾ ਇਹਨਾਂ ਫੈਸਲਿਆਂ ਦੇ ਵਿੱਚ ਰਹੀ ਹੈ। ਹੁਣ ਇਹਦੇ ਨਾਲ ਫਰਕ ਕੀ ਪੈਣਾ? Punjab ਦੇ ਵਿੱਚ ਭਾਰਤੀ ਜਨਤਾ ਪਾਰਟੀ 18-19% ਤੇ ਲੋਕ ਸਭਾ ਦੇ ਵਿੱਚ ਆ ਕੇ ਖੜੀ ਹੈ ਔਰ ਇਸ ਵੇਲੇ ਜਿਸ ਤਰ੍ਹਾਂ ਦਾ ਪੋਲੀਟੀਕਲ ਮਾਹੌਲ ਬਣ ਰਿਹਾ ਹੈ, BJP ਦੀ ਪੂਰੀ ਕੋਸ਼ਿਸ਼ ਹੈ ਕਿ 2024 ਚ ਜਿਹੜੀਆਂ 18-19% ਉਹਨਾਂ ਨੇ ਵੋਟ ਫੀਸਦ ਹਾਸਲ ਕੀਤਾ ਹੈ, ਉਹਨੂੰ ਵਧਾ ਕੇ ਉਹ ਮੁਕਾਬਲੇ ਚ ਆਵੇ। ਔਰ ਕਾਂਗਰਸ ਦੀ ਕੋਸ਼ਿਸ਼ ਇਹ ਹੈ ਕਿ ਅਸੀਂ ਹੀ ਸਰਕਾਰ ਬਣਾਈਏ। ਜਦੋਂ ਅਸੀਂ ਦਿੱਲੀ ਦੇ ਦਖਲ ਦੀ ਗੱਲ ਕਰਦੇ ਹਾਂ, ਇੱਕ ਗੱਲ ਤੈਅ ਹੈ ਕਿ 27 ਦੀਆਂ ਚੋਣਾਂ ਤੋਂ ਪਹਿਲਾਂ Punjab ਦੇ ਵਿੱਚ ਸਾਰੀਆਂ ਪਾਰਟੀਆਂ 'ਚ ਦਿੱਲੀ ਦਾ ਦਖਲ ਸਾਨੂੰ ਖੁੱਲ੍ਹ ਕੇ ਨਜ਼ਰ ਆਉਣਾ ਹੈ। ਟਿਕਟ ਦੀ ਵੰਡ ਤੋਂ ਲੈ ਕੇ ਅਹੁਦੇਦਾਰੀਆਂ ਇਹ ਦਿੱਲੀ ਨੇ ਹੀ ਦੇਣੀ ਹੈ, ਹੁਣ ਭਾਵੇਂ ਕਾਂਗਰਸ ਵੀ ਹੈ। ਅਸੀਂ ਕਾਂਗਰਸ ਦੀ ਤਾਜ਼ਾ ਉਦਾਹਰਨ ਦੇਖੀ ਹੈ, ਕੁਝ ਦਿਨ ਪਹਿਲਾਂ 18 ਤਰੀਕ ਨੂੰ Punjab ਦੇ ਸਾਰੇ ਵਿਧਾਇਕ ਦਿੱਲੀ ਗਏ ਨੇ, ਉੱਥੇ ਭੁਪੇਸ਼ ਬਘੇਲ ਉਹਨਾਂ ਨੇ ਮੀਟਿੰਗ ਸੱਦੀ। ਜਦੋਂ ਭੁਪੇਸ਼ ਬਘੇਲ ਪ੍ਰਭਾਰੀ ਬਣੇ, ਪਹਿਲੇ ਦਿਨ ਉਹ Punjab ਆਏ, ਉਹਨਾਂ ਦਾ ਸਵਾਗਤ ਹੋਇਆ। ਉਸ ਤੋਂ ਬਾਅਦ ਉਹਨਾਂ ਨੇ Punjab ਦੇ ਲੀਡਰ ਆਫ ਓਪੋਜੀਸ਼ਨ, ਪ੍ਰਧਾਨ ਔਰ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਆ, ਉਹਨਾਂ ਨੂੰ ਫਿਰ ਦਿੱਲੀ ਸੱਦਿਆ। ਉੱਥੇ ਕਾਂਗਰਸ ਭਵਨ ਦੇ ਵਿੱਚ ਮੀਟਿੰਗ ਹੋਈ, ਭੁਪੇਸ਼ ਬਘੇਲ ਨੇ ਦਿੱਲੀ ਸੱਦ ਕੇ ਮੀਟਿੰਗ ਕੀਤੀ। ਸ਼ਾਇਦ ਇਹ ਇੱਕ ਵੱਡਾ ਕਾਰਨ ਹੈ ਕਿ ਇਸ ਵਾਰ ਨਾ ਪ੍ਰਤਾਪ ਬਾਜਵਾ ਜੀ ਨਾ ਰਾਜਾ ਵੜਿੰਗ ਜੀ, ਜਦੋਂ ਅਰਵਿੰਦ ਕੇਜਰੀਵਾਲ Punjab 'ਚ ਹੁਣ ਮੀਟਿੰਗਾਂ ਕਰ ਰਹੇ ਨੇ, ਕੁਝ ਸਮਾਂ ਪਹਿਲਾਂ ਜਦੋਂ ਦਿੱਲੀ ਅਰਵਿੰਦ ਕੇਜਰੀਵਾਲ ਨੇ ਮੀਟਿੰਗ ਬੁਲਾਈ ਸੀ ਤੇ ਬਹੁਤ ਤਿੱਖਾ ਹਮਲਾ ਕੀਤਾ ਗਿਆ ਸੀ ਕਿ Punjab ਦੇ ਵਿਧਾਇਕਾਂ ਦਾ ਖਰਚਾ ਹੋ ਗਿਆ, ਸਰਕਾਰ ਦੇ ਖਜ਼ਾਨੇ ਤੇ ਬੋਝ ਪੈ ਗਿਆ। ਹੁਣ ਜੇ ਕਾਂਗਰਸ ਦੇ ਵਿਧਾਇਕ ਦਿੱਲੀ ਗਏ ਨੇ, ਉਹ ਕਿਹੜਾ ਜੇਬ ਚੋਂ ਪੈਸਾ ਖਰਚ ਕੇ ਗਏ ਨੇ? ਉਹਨਾਂ ਵਿਧਾਇਕਾਂ ਨੇ ਵੀ ਕਿਤੇ ਨਾ ਕਿਤੇ ਖਰਚੇ ਵਿਧਾਨ ਸਭਾ ਦੇ ਮੈਂਬਰ ਦੇ ਤੌਰ ਤੇ ਪਾਉਣੇ ਨੇ। ਪਰ ਜਿਹੜਾ ਪਹਿਲਾਂ ਕਾਂਗਰਸ ਦਾ ਇਲਜ਼ਾਮ ਸੀ ਨਾ ਕਿ ਆਮ ਆਦਮੀ ਪਾਰਟੀ 'ਚ ਸਾਰੇ ਵਿਧਾਇਕਾਂ ਨੂੰ ਦਿੱਲੀ ਕਿਉਂ ਸੱਦਿਆ ਗਿਆ, ਸੋ ਇਹ ਕਾਂਗਰਸ ਦੇ ਲੀਡਰ ਅਸੀਂ ਇੱਕ ਦੋ ਵਾਰ ਜਾਂਦੇ ਦੇਖੇ, ਆਉਂਦੇ ਸਮੇਂ 'ਚ ਕਾਂਗਰਸ ਦੇ ਲੀਡਰਾਂ ਨੂੰ ਵੀ ਦਿੱਲੀ ਸੱਦਿਆ ਜਾਏਗਾ।
27 ਤੋਂ ਪਹਿਲਾਂ ਕੋਈ ਵੀ ਪਾਰਟੀ ਹੈ, ਹੁਣ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਦਾ ਵੀ ਸਾਰੇ ਵੱਡੇ ਫੈਸਲੇ BJP ਦੇ ਦਿੱਲੀ ਤੋਂ ਹੁੰਦੇ ਨੇ। ਭਾਵੇਂ ਉਹਨਾਂ ਦੇ ਪ੍ਰਭਾਰੀ ਜ਼ਿਆਦਾਤਰ punjab ਆਉਂਦੇ ਨੇ ਤੇ ਉਹਨਾਂ ਦੇ ਜ਼ਿਆਦਾਤਰ ਲੀਡਰਾਂ ਨੂੰ ਦਿੱਲੀ ਨਹੀਂ ਸੱਦਿਆ ਜਾਂਦਾ। ਉਹਦੇ ਪਿੱਛੇ ਕਾਰਨ ਵੀ ਇੱਕ ਹੀ ਹੈ ਕਿ ਇੱਕ ਤਾਂ ਵਿਧਾਇਕ ਦੋ ਨੇ ਔਰ ਇਸ ਵੇਲੇ ਨਾ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਵਿਰੋਧੀ ਧਿਰ ਦੀ ਭੂਮਿਕਾ 'ਚ ਹੈ ਔਰ ਨਾ ਸਰਗਰਮ ਫੈਸਲਿਆਂ 'ਚ ਭਾਰਤੀ ਜਨਤਾ ਪਾਰਟੀ punjab ਦੀ ਇਕਾਈ ਦਾ ਕੋਈ ਬਹੁਤਾ ਦਖਲ ਨਜ਼ਰ ਆਉਂਦਾ ਹੈ। ਹਾਲਾਂਕਿ ਜਿਸ ਤਰ੍ਹਾਂ ਦਾ ਲਾਈਨ ਆਫ ਐਕਸ਼ਨ ਦਿੱਲੀ ਵੱਲੋਂ ਦਿੱਤਾ ਜਾਂਦਾ ਹੈ ਭਾਰਤੀ ਜਨਤਾ ਪਾਰਟੀ ਨੂੰ, ਉਹ ਜ਼ਰੂਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰ ਉਸੇ ਲਾਈਨ ਤੇ ਚੱਲਦੇ ਨੇ। ਇਹ ਵੀ ਅਸੀਂ ਕਹਿ ਸਕਦੇ ਹਾਂ ਕਿ BJP ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਉਹ punjab 'ਚ ਜ਼ਿਆਦਾ ਆਉਂਦੀ ਹੈ, ਇਹ ਅਸੀਂ ਮੰਨ ਸਕਦੇ ਹਾਂ। ਉਹਨਾਂ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਜਾਂ ਭੂਪੇਸ਼ ਬਘੇਲ ਨਹੀਂ punjab ਆਉਂਦੇ, ਜਿੰਨੇ BJP ਦੇ ਪ੍ਰਭਾਰੀ punjab 'ਚ ਆਉਂਦੇ ਨੇ ਪਿਛਲੇ ਕਾਫੀ ਸਮੇਂ ਤੋਂ। ਸੋ BJP ਦੇ ਜਿਹੜੇ punjab ਦੇ ਪ੍ਰਭਾਰੀ ਨੇ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ, ਉਹ ਨਿਸ਼ਚਿਤ ਤੌਰ ਦੇ ਉੱਤੇ ਆਮ ਤੌਰ ਤੇ punjab 'ਚ ਆਉਂਦੇ ਨੇ ਔਰ BJP ਦੀ ਹੋਰ ਲੀਡਰਸ਼ਿਪ ਵੀ punjab 'ਚ ਆਉਂਦੀ ਹੈ। ਹਾਲਾਂਕਿ ਕਾਂਗਰਸ ਦੇ ਕਈ ਲੀਡਰ BJP ਨੇ ਜਦੋਂ ਤੋਂ ਆਪਣੇ ਆਪ 'ਚ ਸ਼ਾਮਲ ਕੀਤੇ ਨੇ, ਰਵਨੀਤ ਬਿੱਟੂ, ਉਹ ਵੀ punjab ਦੇ ਵਿੱਚ ਕਾਫੀ ਜ਼ਿਆਦਾ ਉਹਨਾਂ ਦਾ ਦੌਰਾ ਰਹਿੰਦਾ ਹੈ, ਕਿਉਂਕਿ ਉਹ ਤਾਂ ਹੈਗੇ punjab ਦੇ ਨੇ, ਭਾਵੇਂ ਰਾਜਸਥਾਨ ਤੋਂ ਜਿੱਤ ਕੇ ਰਾਜਸਥਾਨ ਤੋਂ ਉਹ ਰਾਜ ਸਭਾ ਮੈਂਬਰ ਬਣਾ ਕੇ ਦਿੱਲੀ ਭੇਜੇ ਗਏ ਨੇ। ਪਰ ਜਿਹੜਾ ਤੁਹਾਡਾ ਮੇਨ ਮੁੱਖ ਸਵਾਲ ਸੀ, ਮੈਂ ਅਗਰ ਉਹਦੇ ਦੇ ਉੱਤੇ ਨਾਲ ਨਾਲ ਵਾਪਸ ਆਵਾਂ, 27 ਤੋਂ ਪਹਿਲਾਂ ਇਹ ਗੱਲ ਤੈਅ ਹੈ, ਭਗਵੰਤ ਮਾਨ ਨੂੰ ਇਹ ਸਾਬਤ ਕਰਨਾ ਪਏਗਾ ਕਿ punjab ਦੇ ਫੈਸਲੇ ਉਹ ਕਰ ਰਹੇ ਨੇ। ਉਹਨਾਂ ਅੱਗੇ ਚੁਣੌਤੀਆਂ ਵੀ ਬਹੁਤ ਹੈ ਭਗਵੰਤ ਮਾਨ ਉਹਨਾਂ ਦੇ ਅੱਗੇ, ਕਿਉਂਕਿ ਅਗਰ ਇਹ ਮਹਿਸੂਸ ਹੋਣ ਲੱਗਿਆ ਕਿ ਫੈਸਲਿਆਂ ਦੇ ਉੱਤੇ ਦਿੱਲੀ ਹਾਵੀ ਹੈ, ਉਹਦੇ ਨਾਲ ਭਗਵੰਤ ਮਾਨ ਦੀ ਇੱਕ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਔਰ ਮੁੱਖ ਮੰਤਰੀ ਦੇ ਤੌਰ ਤੇ ਜਿਹੜੀ ਛਵੀ ਹੈ, ਉਹਦੇ ਤੇ ਸਵਾਲ ਖੜੇ ਹੋਣਗੇ। ਸੋ ਭਗਵੰਤ ਮਾਨ ਬਿਲਕੁਲ ਇੱਕ ਟੀਮ ਪਲੇਅਰ ਨੇ, ਉਹ ਨਾ ਕੇਜਰੀਵਾਲ ਤੋਂ ਬਾਹਰ ਜਾ ਸਕਦੇ ਨੇ, ਨਾ ਮਨੀਸ਼ ਸਿਸੋਦੀਆ ਤੋਂ ਬਾਹਰ ਜਾ ਸਕਦੇ ਨੇ ਔਰ ਭਗਵੰਤ ਮਾਨ ਬਹੁਤ ਘੁਲੇ ਮਿਲੇ ਨੇ ਦਿੱਲੀ ਦੀ ਲੀਡਰਸ਼ਿਪ ਦੇ ਵਿੱਚ ਵੀ। ਔਰ ਭਗਵੰਤ ਮਾਨ ਨੂੰ ਵੀ ਇਕੱਲੇ punjab ਦਾ ਲੀਡਰ ਨਹੀਂ ਕਿਹਾ ਜਾ ਸਕਦਾ। ਭਗਵੰਤ ਮਾਨ ਦਿੱਲੀ ਦੇ ਵਿੱਚ ਵੀ ਜਿਸ ਤਰ੍ਹਾਂ ਨਾਲ ਪ੍ਰਚਾਰ ਕਰਕੇ ਆਏ ਨੇ, ਇਹ ਕਹਿ ਸਕਦੇ ਆਮ ਆਦਮੀ ਪਾਰਟੀ ਦੇ ਲੀਡਰ ਕਿ ਜਿਵੇਂ punjab ਤੋਂ ਦਿੱਲੀ ਦੇ ਵਿੱਚ ਸਾਰੀ punjab ਦੀ ਲੀਡਰਸ਼ਿਪ ਨੇ ਪ੍ਰਚਾਰ ਕੀਤਾ ਆਮ ਆਦਮੀ ਪਾਰਟੀ ਲਈ, ਉਸੇ ਤਰ੍ਹਾਂ ਦਿੱਲੀ ਦੀ ਲੀਡਰਸ਼ਿਪ ਵੀ punjab ਆ ਰਹੀ ਹੈ। ਪਰ ਫਿਰ ਵੀ punjab ਦੀ ਤਬੀਅਤ ਦੇ ਮੁਤਾਬਕ ਭਗਵੰਤ ਮਾਨ ਨੂੰ punjab ਦੇ ਵਿੱਚ ਇਸ ਤਰ੍ਹਾਂ ਵਿਚਰਨਾ ਪਏਗਾ ਕਿ ਸਰਕਾਰ ਦੇ ਫੈਸਲਿਆਂ ਦੇ ਵਿੱਚ ਚਿਹਰਾ ਉਹਨਾਂ ਦਾ ਹੈ, ਹਰਾ ਪੈਨ ਭਗਵੰਤ ਮਾਨ ਦੀ ਮਰਜ਼ੀ ਨਾਲ ਚੱਲਦਾ ਹੈ। ਇਹ ਪ੍ਰਭਾਵ ਆਮ ਆਦਮੀ ਪਾਰਟੀ ਨੂੰ, ਭਾਵੇਂ ਉਹ ਰਣਨੀਤੀ ਬਣਾਉਣ, ਅਗਰ ਦਿੱਲੀ ਵਾਲੇ ਇਹ ਮੰਨਿਆ ਜਾਂਦਾ ਹੈ ਕਿ ਰਣਨੀਤੀ ਬਣਾਉਣ 'ਚ ਬਹੁਤ ਜ਼ਿਆਦਾ ਮਾਹਰ ਨੇ, ਤੇ ਇਹ ਵੀ ਰਣਨੀਤੀ ਉਹਨਾਂ ਨੂੰ ਘੜਨੀ ਪੈਣੀ ਹੈ। ਅਗਰ ਇਸ ਰਣਨੀਤੀ ਦੇ ਵਿੱਚ ਉਹ ਕਮਜ਼ੋਰ ਰਹੇ, ਉਹਦਾ ਵੀ ਫਿਰ punjab ਨੂੰ ਨੁਕਸਾਨ ਹੋਊਗਾ। ਪਰ ਜੇ ਹੁਣ ਮੈਂ BJP ਦੀ ਵੀ ਗੱਲ ਕਰਾਂ, ਕੱਲ ਅਮਿਤ ਸ਼ਾਹ ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ। ਅਗਰ ਅਮਿਤ ਸ਼ਾਹ ਨੇ ਇਹ ਕਿਹਾ ਕਿ ਅਸੀਂ punjab ਦੇ ਵਿੱਚ ਵੀ ਜਦੋਂ ਲੀਡਰਸ਼ਿਪ ਹੈ ਜਿਹੜੀ ਇਸ ਤਰ੍ਹਾਂ ਦਾ ਆਇਆ ਜਿਹੜਾ ਭਿੰਡਰਾਂਵਾਲੇ ਦੇ ਤੌਰ ਤੇ ਆਪਣੇ ਆਪ ਨੂੰ ਅੱਗੇ ਵਧਾ ਰਿਹਾ ਸੀ। ਤੇ ਗੱਲ ਉਸੇ ਦੇ ਤੌਰ ਤੇ ਅੰਮ੍ਰਿਤਪਾਲ ਦੀ ਕਰ ਰਹੇ ਸੀ, ਉਹਨਾਂ ਨੇ ਨਾਮ ਅੰਮ੍ਰਿਤਪਾਲ ਦਾ ਨਹੀਂ ਲਿਆ, ਪਰ ਉਹ ਕਹਿੰਦੇ ਵੀ ਗ੍ਰਹਿ ਮੰਤਰੀ ਅਸੀਂ ਫੌਰੀ ਤੌਰ ਤੇ ਹਰਕਤ ਦੇ ਵਿੱਚ ਆਏ ਔਰ ਅਸੀਂ ਕੀਤਾ ਜੋ ਕੁਝ ਅਸੀਂ ਕਰ ਸਕਦੇ ਸੀ, ਤੇ ਉਹ ਹੁਣ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਨਿਸ਼ਚਿਤ ਤੌਰ ਤੇ ਉਹਨਾਂ ਦਾ ਇਸ਼ਾਰਾ ਅੰਮ੍ਰਿਤਪਾਲ ਵੱਲ ਸੀ ਔਰ ਉਹ ਇਹ ਵੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀ ਵਿਚਾਰਧਾਰਾ ਨੂੰ, ਖਾਲਿਸਤਾਨ ਦੀ ਵਿਚਾਰਧਾਰਾ ਨੂੰ ਅਸੀਂ ਬਿਲਕੁਲ ਅੱਗੇ ਵਧਣ ਨਹੀਂ ਦੇ ਸਕਦੇ। ਹੁਣ ਪਾਰਲੀਮੈਂਟ ਦੇ ਵਿੱਚ ਇੱਕ ਵਾਰੀ ਫੇਰ ਅਮਿਤ ਸ਼ਾਹ ਨੇ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਛੇੜ ਕੇ ਫਿਰ punjab 'ਚ ਇਹ ਚਰਚਾ ਦਿਖਾ ਦਿੱਤੀ। ਹੁਣ ਸਥਿਤੀ ਇਹ ਹੈ, ਕਿਤੇ ਨਾ ਕਿਤੇ BJP ਸ਼ਾਇਦ ਇਹ ਜਤਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਦੇ ਪਿੱਛੇ BJP ਸੀ, ਨਾ ਕਿ ਭਗਵੰਤ ਮਾਨ। ਇਹ ਵੀ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਪਾਰਲੀਮੈਂਟ 'ਚ ਅਮਿਤ ਸ਼ਾਹ ਉਹਨਾਂ ਦੇ ਭਾਸ਼ਣ ਤੋਂ ਅਸੀਂ ਇਹ ਮਹਿਸੂਸ ਕਰ ਸਕਦੇ ਹਾਂ ਕਿ ਇਹ ਸੁਨੇਹਾ ਦੇਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਕਿਉਂ? ਕਿਉਂਕਿ ਉਹ ਵੀ ਚਾਹੁੰਦੇ ਨੇ ਕਿ punjab ਦੇ ਵਿੱਚ ਜਿਹੜਾ ਮੁੱਖ ਮੁਕਾਬਲਾ ਹੈ ਉਹ ਆਮ ਆਦਮੀ ਪਾਰਟੀ ਜਾਂ ਕਾਂਗਰਸ 'ਚ ਕੇਂਦਰਿਤ ਨਾ ਹੋਵੇ। Punjab 'ਚ ਜਿਹੜਾ 27 ਦਾ ਮੁਕਾਬਲਾ ਹੈ ਉਹ ਕਿਤੇ ਨਾ ਕਿਤੇ BJP ਔਰ ਆਮ ਆਦਮੀ ਪਾਰਟੀ 'ਚ ਹੋਵੇ ਔਰ ਆਮ ਆਦਮੀ ਪਾਰਟੀ ਸੱਤਾ ਤੇ ਰਹੇ। ਜਿਵੇਂ ਦਿੱਲੀ 'ਚ ਅਸੀਂ ਵੇਖਿਆ ਕਾਂਗਰਸ ਉਸ ਪੱਧਰ ਤੇ ਮੁਕਾਬਲੇ 'ਚ ਨਹੀਂ ਆ ਸਕੀ ਕਿ ਲੋਕ ਕਹਿਣ ਕਾਂਗਰਸ ਸਰਕਾਰ ਬਣਾਓ। ਲੋਕ ਉੱਥੇ ਕਹਿੰਦੇ ਰਹੇ ਕਿ ਆਪ ਔਰ BJP 'ਚ ਮੁਕਾਬਲਾ। ਹੁਣ ਇਸੇ ਤਰ੍ਹਾਂ ਦੀ ਸਥਿਤੀ punjab ਬੀਜੇਪੀ 'ਚ, BJP Punjab 'ਚ ਬਣਾਉਣਾ ਚਾਹੁੰਦੀ ਹੈ ਕਿ ਹਰ ਵੱਡੇ ਮਸਲੇ ਤੇ BJP ਦੇ ਲੀਡਰਾਂ ਦੀ ਟਿੱਪਣੀ, ਖਾਸ ਤੌਰ ਤੇ ਅੰਮ੍ਰਿਤਪਾਲ ਦੇ ਮਸਲੇ ਤੇ। ਹੁਣ ਕੀ ਅੱਜ ਕੱਲ੍ਹ ਦੇ ਵਿੱਚ ਭਗਵੰਤ ਮਾਨ ਇਹ ਬਿਆਨ ਦੇਣ ਦੀ ਸਥਿਤੀ ਦੇ ਵਿੱਚ ਨੇ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਗ੍ਰਿਫਤਾਰੀ ਦੇ ਪਿੱਛੇ ਸਿਰਫ ਸਾਡੀ ਸਰਕਾਰ ਦੀ ਯੋਜਨਾ ਸੀ? ਉਹ ਇਸ ਸਥਿਤੀ 'ਚ ਕੀ ਉਹ ਹੋਣਗੇ? ਹੁਣ ਅਮਿਤ ਸ਼ਾਹ ਨੇ ਇਹ ਗੱਲ ਕਹਿ ਕੇ ਸਾਫ਼ ਕਰਤਾ, ਇੱਕ ਵੱਡਾ ਸੁਨੇਹਾ ਦਿੱਤਾ ਕਿ ਸਾਡਾ 27 ਦੇ ਲਈ ਲਾਈਨ ਆਫ ਐਕਸ਼ਨ ਕੀ ਹੈ, ਸਾਡਾ 27 ਦੇ ਲਈ ਪੋਲੀਟੀਕਲ ਏਜੰਡਾ ਕੀ ਹੈ। ਮੁੱਖ ਰੂਪ ਦੇ ਵਿੱਚ ਵੋਟਾਂ ਦੀ ਧਰੁਵੀਕਰਨ ਹੋਣ ਦੀ ਉਮੀਦ BJP ਨੇ ਰੱਖੀ ਹੈ, ਕਿਉਂਕਿ ਅਸੀਂ ਵੇਖਿਆ ਹੀ ਹੈ, ਭਾਵੇਂ ਕੱਲ ਸੁਖਬੀਰ ਸਿੰਘ ਬਾਦਲ ਨੇ ਵੀ ਜਿਹੜਾ ਕੁਝ ਦਿੱਲੀ ਦਾ ਦਖਲ ਪਾਰਟੀ 'ਚ ਹੋਇਆ, ਉਹਦੇ ਤੇ ਸੁਖਬੀਰ ਬਾਦਲ ਨੇ ਵੀ ਬਹੁਤ ਤਿੱਖਾ ਇੱਕ ਤੰਜ ਵਾਲਾ ਉਹਨਾਂ ਨੇ ਇੱਕ ਟਵੀਟ ਕੀਤਾ। ਸੋ ਅਗਰ ਸੁਖਬੀਰ ਬਾਦਲ ਦੇ ਟਵੀਟ ਨੂੰ ਵੀ ਇੱਕ ਵਾਰੀ ਜ਼ਰੂਰ ਪੜ੍ਹ ਲੈਣਾ ਚਾਹੀਦਾ। ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਕਿ ਅਰਵਿੰਦ ਕੇਜਰੀਵਾਲ ਸੁਪਰ ਸੀਐਮ ਨੇ ਔਰ ਹੁਣ ਇੰਚਾਰਜ ਮਨੀਸ਼ ਸਿਸੋਦੀਆ ਨੂੰ ਬਣਾਤਾ, ਸਤਿੰਦਰ ਜੈਨ ਕੋ ਇੰਚਾਰਜ ਨੇ ਤੇ ਚੀਫ ਐਡਵਾਈਜ਼ਰ ਬਿਭਵ ਕੁਮਾਰ ਨੂੰ ਬਣਾਤਾ। ਇੱਕ ਤਰੀਕੇ ਨਾਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੁਖਬੀਰ ਸਿੰਘ ਬਾਦਲ ਨੇ ਕਿ ਹੁਣ ਆਮ ਆਦਮੀ ਪਾਰਟੀ ਦਾ ਕੰਟਰੋਲ ਦਿੱਲੀ 'ਚ ਹੈ।
ਆਮ ਆਦਮੀ ਪਾਰਟੀ ਦਿੱਲੀ ਆਪਣੇ ਹਿਸਾਬ ਨਾਲ ਚਲਾਏਗੀ। ਹਾਲਾਂਕਿ ਸੁਖਬੀਰ ਬਾਦਲ ਨੇ ਬਹੁਤ ਤਿੱਖੇ ਸ਼ਬਦ ਵੀ ਵਰਤੇ, ਪਰ ਦੇਖਿਆ ਜਾਵੇ ਤੇ shiromani akali dal, ਅਗਰ ਅਸੀਂ 27 ਦੀ ਗੱਲ ਕਰਦੇ ਹਾਂ ਤੇ ਅੱਜ ਦੌੜ 'ਚ ਨਹੀਂ ਮੰਨਦੇ ਲੋਕ shiromani akali dal ਨੂੰ। ਵੈਸੇ ਹੀ 2 ਜਾਂ 3 ਐਮਐਲਏ ਸੀ, ਉਹਨਾਂ ਦੇ ਵਿੱਚੋਂ ਵੀ ਹੁਣ ਪਤਾ ਨਹੀਂ ਕਿ ਕੌਣ ਕਿੱਧਰ ਹੈ। ਭਾਵੇਂ ਉਹਨਾਂ ਕੋਲੇ ਚੋਣ ਨਿਸ਼ਾਨ ਤੱਕੜੀ ਹੈ ਤੇ ਉਹ akali dal ਦੇ ਨੇ, ਪਰ ਕੌਣ ਕਿੱਧਰ ਹੈ ਹਜੇ ਤੱਕ akali dal 'ਚ punjab 'ਚ ਸਪਸ਼ਟ ਨਹੀਂ ਹੈ। ਹਾਂ, ਜਿੱਦਣ ਕਦੀ ਸੁਖਬੀਰ ਬਾਦਲ ਦੇ ਨਾਲ ਸਾਰੇ 3 ਐਮਐਲਏ ਇਕੱਠੇ ਖੜੇ ਹੋ ਗਏ, ਇੱਕ ਤਾਂ ਛੱਡ ਹੀ ਗਏ, ਕਹਿੰਦੇ ਅਸਤੀਫਾ ਦੇ ਗਏ, ਉਹ ਦੂਸਰੀ ਪਾਰਟੀ 'ਚ ਚਲੇ ਗਏ। ਹੁਣ ਜਦੋਂ ਸੁਖਬੀਰ ਬਾਦਲ ਨਾਲ ਦੂਜੇ 2 ਐਮਐਲਏ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਫਿਰ ਸਥਿਤੀ ਸਪਸ਼ਟ ਹੋਊ ਵੀ ਸੁਖਬੀਰ ਬਾਦਲ ਨਾਲ ਕਿੰਨੇ ਐਮਐਲਏ ਨੇ। ਪਰ ਸੁਖਬੀਰ ਬਾਦਲ ਨੇ ਜਿਹੜਾ ਹਮਲਾ ਕੀਤਾ ਆਮ ਆਦਮੀ ਪਾਰਟੀ ਤੇ, ਮੈਨੂੰ ਲੱਗਦਾ ਹੈ ਸੁਖਬੀਰ ਬਾਦਲ ਦਾ ਇਹ ਜਿਹੜਾ ਤੰਜ ਹੈ, ਕਿਤੇ ਨਾ ਕਿਤੇ ਇਹ ਮਹਿਸੂਸ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਵੀ ਕਿ ਜਦੋਂ ਬੀਜੇਪੀ ਨਾਲ ਸਾਡੀ ਸਾਂਝ ਸੀ, ਸਾਨੂੰ ਵੀ ਇਸ ਤਰ੍ਹਾਂ ਦਾ ਸਟੈਂਡ ਰੱਖਣਾ ਚਾਹੀਦਾ ਸੀ ਕਿ ਫੈਸਲੇ punjab ਦੇ ਪੱਖ 'ਚ ਹੋਣ, ਨਾ ਕਿ ਬੀਜੇਪੀ ਦੀ ਮਰਜ਼ੀ ਨਾਲ। ਉਦੋਂ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਬੀਜੇਪੀ ਦੇ ਸਾਂਝੀਵਾਲ ਸੀ, ਉਦੋਂ ਉਹ ਫੈਸਲੇ ਨਹੀਂ ਕਰਾ ਸਕੇ ਜਿਹੜੇ ਹੋਣੇ ਚਾਹੀਦੇ ਸੀ। ਵੱਡੇ ਫੈਸਲੇ punjab 'ਚ 4-5 ਨੇ। ਇੱਕ ਤਾਂ SYL ਦਾ ਮਸਲਾ ਹੈ, ਵੱਡੇ ਬਾਦਲ ਨਹੀਂ ਹੱਲ ਕਰਾ ਸਕੇ, ਨਾ ਸੁਖਬੀਰ ਬਾਦਲ ਕਰਾ ਸਕੇ। ਨਾ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੈ, ਨਾ ਚੰਡੀਗੜ੍ਹ punjab ਨੂੰ ਮਿਲਿਆ, ਨਾ ਪਾਣੀਆਂ ਦੀ ਵੰਡ ਦੇ ਮਾਮਲੇ 'ਚ punjab ਦੇ ਹੱਕ 'ਚ ਕੋਈ ਫੈਸਲੇ ਹੋਏ। ਸੋ ਇਹ 4-5 ਵੱਡੇ ਫੈਸਲੇ ਸੀ, ਨਾ punjab ਨੂੰ ਕੋਈ ਕੌਮੀ ਪੈਕੇਜ ਮਿਲਿਆ। ਹੁਣ ਅਗਰ akali dal ਤੇ ਬੀਜੇਪੀ ਦਾ 25-27 ਸਾਲ ਦਾ 9 ਮਾਸ ਦਾ ਰਿਸ਼ਤਾ ਸੀ, punjab ਨੂੰ ਕਦੀ ਵੀ ਕੇਂਦਰ ਸਰਕਾਰ ਤੋਂ ਕੋਈ ਵਿਸ਼ੇਸ਼ ਪੈਕੇਜ ਨਹੀਂ ਮਿਲਿਆ, ਸਰਹੱਦੀ ਸੂਬਾ ਹੋਣ ਕਰਕੇ ਵੀ ਨਹੀਂ ਮਿਲਿਆ, ਅੱਤਵਾਦ ਤੋਂ ਪੀੜਿਤ ਹੋਣ ਕਰਕੇ ਵੀ ਨਹੀਂ ਮਿਲਿਆ, ਨਸ਼ਿਆਂ ਦੇ ਹਮਲੇ ਪਾਕਿਸਤਾਨ ਵਾਲੇ ਪਾਸਿਓਂ, ਡਰੋਨ, ਪਾਕਿਸਤਾਨ ਨਾਲ ਯੁੱਧ, punjab ਦੀਆਂ ਕੁਰਬਾਨੀਆਂ, ਤਾਂ ਵੀ ਨਹੀਂ ਮਿਲਿਆ। ਸੋ ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਟਵੀਟ ਹੈ ਉਹ ਠੀਕ ਹੈ ਕਿ ਆਮ ਆਦਮੀ ਪਾਰਟੀ ਤੇ ਉਹਨਾਂ ਨੇ ਭੜਾਸ ਕੱਢੀ ਹੈ ਤੇ ਆਮ ਆਦਮੀ ਪਾਰਟੀ ਤੇ ਇਹ ਕਿਹਾ ਕਿ ਸਾਰਾ ਕੁਝ ਹੁਣ ਦਿੱਲੀ ਦੇ ਕੰਟਰੋਲ 'ਚ ਆ ਗਿਆ। ਅਸਲ 'ਚ ਜਦੋਂ ਅਕਾਲੀ ਔਰ ਬੀਜੇਪੀ ਦੀ ਸਰਕਾਰ ਸੀ ਤੇ ਕੇਂਦਰ ਦੇ ਵਿੱਚ ਬੀਜੇਪੀ ਔਰ punjab ਦੇ ਵਿੱਚ akali dal ਸੀ, ਭਾਵੇਂ punjab 'ਚ ਅਕਾਲੀ ਬੀਜੇਪੀ ਸਾਂਝੇ ਤੌਰ ਤੇ ਸੀ, ਪਰ ਦਿੱਲੀ ਅੱਗੇ akali dal ਉਦੋਂ ਵੀ ਕੁਝ ਨਹੀਂ ਕਰ ਸਕਿਆ। ਇਹਦਾ ਮਤਲਬ ਹੈ ਉਦੋਂ ਵੀ ਦਿੱਲੀ ਦੀ ਬੀਜੇਪੀ ਹੀ ਡਿਕਟੇਟ ਕਰਦੀ ਸੀ। ਹੁਣ ਮੈਨੂੰ ਨਹੀਂ ਲੱਗਦਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਮਰਜ਼ੀ ਨਾਲ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾ ਕੇ ਰੱਖਿਆ ਹੋਣਾ। ਉਹ akali dal ਜਿਹਦਾ ਸੁਮੇਧ ਸਿੰਘ ਸੈਣੀ ਜਦੋਂ ਡੀਜੀਪੀ ਸੀ, ਉਦੋਂ ਸਭ ਤੋਂ ਵੱਡਾ ਵਿਰੋਧ ਹੀ akali dal ਦਾ ਸੁਮੇਧ ਸਿੰਘ ਸੈਣੀ ਦੀ ਆਈਡੀਓਲੋਜੀ ਨਾਲ ਸੀ।
ਤੇ ਪ੍ਰਕਾਸ਼ ਸਿੰਘ badal ਨੇ ਜੇ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਲਾਇਆ ਸੀ, ਤੇ ਸਵਾਲ ਸੁਖਬੀਰ ਸਿੰਘ badal ਇਹਦਾ ਜਵਾਬ ਇਹ ਦੇਣ ਵੀ ਕੀ ਸੱਚਮੁੱਚ ਸੁਖਬੀਰ ਸਿੰਘ badal ਜਾਂ ਪ੍ਰਕਾਸ਼ ਸਿੰਘ badal ਨੇ ਡੀਜੀਪੀ ਸੁਮੇਧ ਸੈਣੀ ਲਾਇਆ ਸੀ ਜਾਂ ਦਿੱਲੀਓਂ ਲੱਗਿਆ ਸੀ? ਮੈਨੂੰ ਲੱਗਦਾ ਦਿੱਲੀਓਂ ਲੱਗਿਆ ਸੀ। ਹੁਣ ਇਹ ਸੁਖਬੀਰ ਸਿੰਘ badal ਦੱਸ ਦੇਣ ਕਿ ਦਿੱਲੀਓਂ ਲੱਗਿਆ ਸੀ ਜਾਂ ਉਹਨਾਂ ਨੇ ਆਪ ਲਾਇਆ ਸੀ। ਸੋ ਇਹਦਾ ਮਤਲਬ ਹੈ ਕਿ ਸਰਕਾਰਾਂ ਦਿੱਲੀ ਤੋਂ ਹੀ ਪਿਛਲੇ ਸਮੇਂ ਤੋਂ ਚੱਲੀਆਂ, ਅੱਗਿਓਂ ਵੀ ਦਿੱਲੀ ਤੋਂ ਹੀ ਚੱਲਣੀਆਂ ਨੇ, ਕਿਉਂਕਿ ਸਾਡੇ ਸੂਬੇ ਦੀ ਕੋਈ ਵੀ ਪਾਰਟੀ ਆਪਣੇ ਦਮ ਤੇ punjab 'ਚ ਸਰਕਾਰ ਨਹੀਂ ਬਣਾ ਸਕੀ। ਹਾਂ, ਅਗਰ shiromani akali dal ਨੇ ਆਪਣੇ ਦਮ ਤੇ punjab 'ਚ ਸਰਕਾਰ ਬਣਾਈ ਹੁੰਦੀ ਤੇ ਫਿਰ ਸਥਿਤੀ ਵੱਖਰੀ ਹੋਣੀ ਸੀ, ਫਿਰ ਉਹ ਆਪਣੇ ਫੈਸਲੇ ਕਰ ਸਕਦੇ ਸੀ, ਪਰ ਉਹਨਾਂ ਨੇ ਵੀ ਸਰਕਾਰ ਦਿੱਲੀ ਨਾਲ ਮਿਲ ਕੇ ਬਣਾਈ। ਤੇ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਸ਼ਰੇਆਮ ਹੀ ਕਹਿਤਾ ਸੀ ਕਿ 16 17 ਪਤਾ ਨਹੀਂ ਕਿੰਨੇ ਐਮਐਲਏ ਸੀ, ਉਹਨਾਂ ਦੀਆਂ ਫਾਈਲਾਂ ਮੇਰੇ ਕੋਲੇ ਸੀ, ਪਰ ਦਿੱਲੀ ਨੇ ਮੈਨੂੰ ਮਨਜ਼ੂਰੀ ਨਹੀਂ ਦਿੱਤੀ। ਸੋ ਕੈਪਟਨ ਵੀ ਜਿਹੜੇ ਕਦਮ ਚੱਕਦਾ ਸੀ, ਭਾਵੇਂ ਉਹਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ BJP ਨਾਲ ਨੇੜਤਾ ਸੀ, ਪਰ ਕਾਂਗਰਸ ਹਾਈ ਕਮਾਂਡ ਦੀ ਮਰਜ਼ੀ ਬਿਨਾਂ ਕਾਂਗਰਸ ਨੇ ਵੀ, ਕੈਪਟਨ ਅਮਰਿੰਦਰ ਨੇ ਵੀ ਕੋਈ ਬਹੁਤੇ ਫੈਸਲੇ ਨਹੀਂ ਕੀਤੇ। ਸੋ ਇਸ ਕਰਕੇ ਇਹ ਬਦਕਿਸਮਤੀ ਤਾਂ ਰਹੀ ਹੈ punjab ਦੀ ਕਿਤੇ ਨਾ ਕਿਤੇ ਕਿ punjab ਦੀ ਜਿਹੜੀ ਲੀਡਰਸ਼ਿਪ ਹੈ ਉਹ ਦਿੱਲੀ ਦੀ ਸਹਿਮਤੀ ਬਿਨਾਂ ਫੈਸਲੇ ਨਹੀਂ ਕਰ ਸਕੀ, ਔਰ punjab 'ਚ ਕੋਈ ਵੀ ਧਿਰ ਆਜ਼ਾਦਾਨਾ ਤੌਰ ਤੇ ਉਸ ਪੱਧਰ ਤੇ ਉੱਠੀ ਵੀ ਨਹੀਂ ਕਦੀ। ਆਮ ਆਦਮੀ ਪਾਰਟੀ ਵੀ ਜਿਹੜੀ ਹੈ ਉਹ ਵੀ ਹੁਣ ਕੌਮੀ ਪਾਰਟੀ ਬਣ ਗਈ, ਭਾਵੇਂ ਸ਼ੁਰੂਆਤੀ ਜਿੱਤ ਆਮ ਆਦਮੀ ਪਾਰਟੀ ਦੀ punjab ਤੋਂ ਹੀ ਹੋਈ, 4 ਐਮਪੀ ਜਿੱਤੇ, ਪਰ ਕੰਟਰੋਲ ਆਮ ਆਦਮੀ ਪਾਰਟੀ ਦਾ ਵੀ ਕਿਤੇ ਨਾ ਕਿਤੇ ਦਿੱਲੀ ਤੋਂ ਹੀ ਚੱਲਦਾ ਹੈ, ਜਿਹੜਾ ਉਹਨਾਂ ਦੀ ਕੇਂਦਰੀ ਅਗਵਾਈ ਕਰਨ ਵਾਲੀ ਟੀਮ ਹੈ। ਉਹੀ ਗੱਲ BJP ਤੇ ਉਹੀ ਗੱਲ ਕਾਂਗਰਸ। ਸੋ ਇਸ ਕਰਕੇ ਆਉਂਦੇ ਸਮੇਂ 'ਚ ਭਾਵੇਂ ਹੁਣ ਇਹ ਹਮਲੇ ਹੋ ਰਹੇ ਨੇ ਕਿ ਕੇਜਰੀਵਾਲ ਦਿੱਲੀ ਤੋਂ ਇੱਥੋਂ ਰਾਜ ਸਭਾ ਮੈਂਬਰ ਬਣ ਕੇ ਚਲੇ ਜਾਣਗੇ, ਮਨੀਸ਼ ਸਿਸੋਦੀਆ ਨੂੰ ਵੀ ਹੁਣ ਆਮ ਆਦਮੀ ਪਾਰਟੀ ਨੇ ਲਾਤਾ, ਪਰ ਹਕੀਕਤ ਦੇ ਵਿੱਚ ਸਾਰੀਆਂ ਪਾਰਟੀਆਂ ਅੱਗੇ ਸਵਾਲ ਇਹੀ ਹੈ ਕਿ ਸਾਰੀਆਂ ਦਿੱਲੀ ਤੋਂ ਹੀ ਚੱਲ ਰਹੀਆਂ ਨੇ। ਪਰ bhagwant mann ਲਈ ਇਹ ਹੁਣ ਸਾਬਤ ਕਰਨਾ ਜ਼ਰੂਰੀ ਹੈ ਕਿ ਉਹ ਕੈਪਟਨ ਅਮਰਿੰਦਰ ਦੀ ਤਰ੍ਹਾਂ ਨਹੀਂ ਹੈ, ਉਹ ਪ੍ਰਕਾਸ਼ ਸਿੰਘ badal ਦੀ ਤਰ੍ਹਾਂ ਨਹੀਂ ਹੈ ਕਿ ਹਰ ਫੈਸਲਾ ਦਿੱਲੀ ਦੀ ਮਰਜ਼ੀ ਨਾਲ ਹੋਵੇ। ਹੁਣ ਅਗਰ bhagwant mann ਇਹ ਸੁਨੇਹਾ ਦੇ ਗਏ ਕਿ ਮੈਂ ਆਜ਼ਾਦਾਨਾ ਤੌਰ ਤੇ, ਖੁਦ ਮੁਖਤਿਆਰ ਦੇ ਤੌਰ ਤੇ punjab ਦੇ ਫੈਸਲੇ ਕਰਦਾ, ਤੇ 27 ਦਾ ਰਾਹ ਮੁਕਾਬਲੇ ਚੋਂ ਖੜ ਸਕਦੇ ਨੇ। ਸੋ ਅਗਰ ਅਜਿਹਾ ਨਹੀਂ ਹੁੰਦਾ ਤੇ ਉਹਨਾਂ ਲਈ ਵੀ 27 ਚੁਣੌਤੀਪੂਰਨ ਬਣਦੀ ਚਲੀ ਜਾਣੀ ਹੈ, ਕਿਉਂਕਿ ਇਹ punjab ਦਾ ਪੋਲੀਟੀਕਲ ਇਤਿਹਾਸ ਵੀ ਰਿਹਾ ਔਰ ਅਸੀਂ ਪਿਛਲੇ ਸਮੇਂ 'ਚ ਵੇਖੀਏ ਤੇ ਪੰਜਾਬੀਆਂ ਦੀ ਤਬੀਅਤ ਵੀ ਇਹ ਰਹੀ ਹੈ, ਕੋਈ ਵੀ ਲੀਡਰ ਅਗਰ ਇਹ ਲੋਕਾਂ 'ਚ ਸੁਨੇਹਾ ਨਾ ਜਾਵੇ ਕਿ ਫੈਸਲੇ ਉਹਦੇ ਆਪਣੇ ਨੇ ਤੇ ਉਹ ਦਲੇਰੀ ਨਾਲ ਉਹਨਾਂ ਫੈਸਲਿਆਂ ਤੇ ਖੜਾ ਹੈ, ਅਗਰ ਇਹ ਸੁਨੇਹਾ ਨਾ ਜਾਵੇ ਤੇ ਲੋਕ ਬਹੁਤ ਬਦਲਵੇਂ ਫੈਸਲੇ ਭਵਿੱਖ 'ਚ ਕਰਦੇ ਨੇ। ਸੋ ਇਹ ਹਜੇ 2 ਸਾਲ ਦਾ ਸਮਾਂ ਹੈ, ਭਗਵੰਤ ਮਾਨ ਕੋਲੇ ਵੀ ਬਹੁਤ ਸਮਾਂ ਹੈ ਔਰ ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਕੋਲੇ ਵੀ ਬਹੁਤ ਸਮਾਂ ਹੈ ਕਿ ਉਹ ਕਿਵੇਂ ਤੈਅ ਕਰਨਗੇ punjab ਨੂੰ ਅੱਗੇ ਵਧਾਉਣਾ।
ਡੱਲਾ ਜੀ, ਗੱਲ ਕਿਸਾਨੀ ਦੀ ਕਰ ਲਈਏ ਤਾਂ ਸੰਯੁਕਤ ਕਿਸਾਨ ਮੋਰਚਾ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕੱਲ punjab ਸਰਕਾਰ ਨਾਲ ਜਿਹੜੀ ਮੀਟਿੰਗ ਹੋਣੀ ਸੀ, ਉਸ ਦੇ ਉੱਪਰ ਮੀਟਿੰਗ ਕਰਨ ਤੋਂ ਕੋਰੀ ਨਾ ਕਰ ਦਿੱਤੀ ਗਈ ਅਤੇ ਉਹਨਾਂ ਨੇ ਮੰਗ ਕੀਤੀ ਕਿ ਪਹਿਲਾਂ ਜਿਹੜੇ ਦੂਜੇ ਕਿਸਾਨ ਆਗੂ ਨੇ ਉਹ ਰਿਹਾ ਕੀਤੇ ਜਾਣ, ਜਦੋਂ ਮਾਹੌਲ ਥੋੜਾ ਠੀਕ ਹੋਵੇਗਾ ਫੇਰ ਹੀ ਜੋ ਹੈ ਮੀਟਿੰਗ ਉਹ ਕਰਨਗੇ। ਸੋ ਇਹ ਜਿਹੜਾ ਮਾਹੌਲ, ਜਿਹੜੀਆਂ ਸਥਿਤੀਆਂ ਅਸੀਂ ਹੁਣ punjab ਦੇ ਵਿੱਚ ਬਣੀਆਂ ਦੇਖ ਰਹੇ ਹਾਂ ਕਿਸਾਨਾਂ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ, ਕੀ ਜਿਹੜੀ ਕਿਸਾਨੀ ਹੈ ਆਉਣ ਵਾਲੇ ਸਮੇਂ ਦੇ ਵਿੱਚ punjab ਸਰਕਾਰ ਦੇ ਪ੍ਰਤੀ ਜੋ ਆਪਣਾ ਅੰਦੋਲਨ ਹੋਰ ਤਿੱਖਾ ਕਰ ਸਕਦੀ ਹੈ? ਕਿਸਾਨਾਂ ਦਾ ਰਵੱਈਆ ਜੋ ਹੈ punjab ਸਰਕਾਰ ਦੇ ਉਲਟ ਹੁੰਦਾ ਨਜ਼ਰ ਆ ਸਕਦਾ ਹੈ। ਕਿਸ ਤਰ੍ਹਾਂ ਦੀ ਸਥਿਤੀਆਂ ਬਣੀਆਂ ਹੋਈਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਇੱਕ ਨਵੀਂ ਚੁਣੌਤੀ ਹੈ। ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ। ਸੰਯੁਕਤ ਕਿਸਾਨ ਮੋਰਚਾ ਨੇ ਔਰ ਉਗਰਾਹਾਂ ਸਾਹਿਬ ਨੇ, ਉਹਨਾਂ ਨੇ ਸਪਸ਼ਟ ਤੌਰ ਤੇ ਆਪਣੀਆਂ ਮੀਟਿੰਗਾਂ ਕਰਕੇ ਕਹਿਤਾ ਵੀ ਅਸੀਂ ਹਜੇ ਸਰਕਾਰ ਨੂੰ ਨਹੀਂ ਮਿਲਣਾ। ਕੱਲ ਮੀਟਿੰਗ ਰੱਖੀ ਗਈ ਸੀ punjab ਭਵਨ 'ਚ punjab ਸਰਕਾਰ ਵੱਲੋਂ। ਉਹ ਕਹਿੰਦੇ ਹਜੇ ਮਾਹੌਲ ਉਸ ਤਰ੍ਹਾਂ ਦਾ ਨਹੀਂ ਹੈ ਕਿ ਅਸੀਂ ਸਰਕਾਰ ਨਾਲ ਗੱਲਬਾਤ ਤੋਰੀਏ। ਅਸਲ 'ਚ ਜਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਰਿਹਾ ਨਹੀਂ ਹੁੰਦੇ, ਜਦੋਂ ਤੱਕ ਸਰਵਣ ਸਿੰਘ ਪੰਧੇਰ ਬਾਅਦ 'ਚ ਨਹੀਂ ਆਉਂਦੇ, ਬਹੁਤ ਸਾਰੇ ਕਿਸਾਨ ਜਿਹੜੇ ਹਿਰਾਸਤ 'ਚ ਨੇ ਜਾਂ ਇੱਧਰ ਉੱਧਰ ਨੇ, ਜਦੋਂ ਤੱਕ ਦੁਬਾਰਾ ਕਿਸਾਨਾਂ ਦੀ ਜ਼ਿੰਦਗੀ ਸਧਾਰਨ ਤੌਰ ਤੇ ਪਟੜੀ ਤੇ ਨਹੀਂ ਮੁੜਦੀ, ਤਦ ਤੱਕ ਸੰਯੁਕਤ ਕਿਸਾਨ ਮੋਰਚਾ ਦੀ ਲੀਡਰਸ਼ਿਪ, ਇਹਨਾਂ ਕੋਲੇ ਮੌਕਾ ਹੈ ਦੂਜੀਆਂ ਧਿਰਾਂ ਦੇ ਨਾਲ ਇਕਜੁੱਟਤਾ ਦਾ ਪ੍ਰਗਟਾਵਾ ਕਰਨ ਦਾ, ਔਰ ਇਹਨਾਂ ਨੇ ਇਹ ਫੈਸਲਾ ਕੀਤਾ। ਹੁਣ ਇਹਨਾਂ ਨੇ ਮੀਟਿੰਗ ਨਹੀਂ ਕੀਤੀ ਭਗਵੰਤ ਮਾਨ ਦੀ ਸਰਕਾਰ ਨਾਲ, ਔਰ 26 ਮਾਰਚ ਦਾ ਜਿਹੜਾ ਚੰਡੀਗੜ੍ਹ ਕੂਚ ਦਾ ਪ੍ਰੋਗਰਾਮ ਸੀ ਉਹਨੂੰ ਵੀ ਇਹਨਾਂ ਨੇ ਮੁਲਤਵੀ ਕੀਤਾ। 28 ਨੂੰ ਮੀਟਿੰਗ ਕਰਕੇ ਨਵੇਂ ਸਿਰੇ ਤੋਂ ਫੈਸਲਾ ਕਰਨਗੇ। ਪਰ ਇਹ ਗੱਲ ਵੀ ਸਾਫ਼ ਹੈ ਕਿ ਜਿਹੜੀ ਕਿਸਾਨੀ ਹੈ, ਹੁਣ ਸਿਰਫ BJP ਦੇ ਨਾਲ ਇਹਨਾਂ ਦਾ ਅੰਦੋਲਨ ਨਹੀਂ ਹੋਣਾ। ਹੁਣ punjab ਦੀ ਕਿਸਾਨੀ ਦਾ ਸੰਘਰਸ਼ ਸਿਰਫ BJP ਦੇ ਨਾਲ ਨਹੀਂ ਹੋਣਾ। ਹੁਣ punjab ਦੀ ਕਿਸਾਨੀ punjab ਨਾਲ ਸੰਬੰਧਿਤ ਮੰਗਾਂ ਤੇ ਵੀ ਸੰਘਰਸ਼ ਕਰੇਗੀ, ਕਿਉਂਕਿ ਦੇਖੋ ਇਹ ਵੀ ਹੁਣ ਸਵਾਲ ਬਹੁਤ ਵੱਡਾ ਹੈ ਕਿ ਕਿਸਾਨ ਅੰਦੋਲਨ ਨੂੰ ਰਾਤੋਂ ਰਾਤ ਚੱਕਣਾ, ਸ਼ੰਭੂ ਮੋਰਚੇ ਨੂੰ, ਇਹਨਾਂ ਬਾਰਡਰਾਂ ਨੂੰ ਖੋਲ੍ਹ ਦੇਣਾ, ਰਾਤੋਂ ਰਾਤ ਕਿਸਾਨਾਂ ਨੂੰ ਹਿਰਾਸਤ 'ਚ ਲੈਣਾ, ਕਿ ਸੱਚਮੁੱਚ ਇਹ ਸਾਰੇ ਫੈਸਲੇ ਬਿਨਾਂ ਦਿੱਲੀ ਦੇ ਦਖਲ ਤੋਂ ਨੇ? ਇਹ ਬਹੁਤ ਵੱਡਾ ਸਵਾਲ ਹੈ। ਹੁਣ ਦਿੱਲੀ ਵਾਲਿਆਂ ਨੇ ਅਗਰ ਫੈਸਲੇ ਕਰਤੇ ਤੇ ਚਿਹਰਾ ਕੌਣ ਹੈ ਇਹਨਾਂ ਫੈਸਲਿਆਂ ਦੇ ਸਾਹਮਣੇ? ਭਗਵੰਤ ਮਾਨ। ਜੇ ਤਾਂ ਸਾਰੇ ਫੈਸਲੇ ਭਗਵੰਤ ਮਾਨ ਨੇ ਆਪਣੀ ਮਰਜ਼ੀ ਨਾਲ ਕੀਤੇ ਹੈ ਤੇ ਫਿਰ ਉਹਨਾਂ ਨੂੰ ਇਹ ਯਤਨ ਕਰਨੇ ਪੈਣਗੇ ਕਿ ਦੁਬਾਰਾ ਸਥਿਤੀ ਕਿਸਾਨਾਂ ਦੇ ਨਾਲ ਏਕੇ ਵਾਲੀ ਕਿਵੇਂ ਬਣੇ, ਕਿਉਂਕਿ ਕਿਸੇ ਵੀ ਹਾਲਾਤ 'ਚ ਦੇਖੋ BJP ਅਗਰ punjab 'ਚ ਅੱਗੇ ਨਹੀਂ ਵੱਧ ਪਾ ਰਹੀ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿਸਾਨ ਅੰਦੋਲਨ, ਐਡੀ ਵੱਡੀ ਗਿਣਤੀ 'ਚ ਕਿਸਾਨਾਂ ਦੀ ਸ਼ਹਾਦਤ ਔਰ ਕਿਸਾਨਾਂ ਦੇ ਰਾਹ ਰੋਕਣੇ।
ਹੁਣ ਅਗਰ punjab ਦੇ ਕਿਸਾਨਾਂ ਦੀਆਂ ਜਥੇਬੰਦੀਆਂ punjab ਦੀ ਸਰਕਾਰ ਦੇ ਨਾਲ ਰਾਬਤੇ 'ਚ ਨਹੀਂ ਆਉਣਗੀਆਂ ਤੇ ਬਹੁਤ ਸਾਰੀਆਂ ਮੰਗਾਂ ਨੇ ਕਿਸਾਨਾਂ ਕੋਲੇ। ਕਿਸਾਨਾਂ ਕੋਲੇ ਕਈ ਗੱਲਾਂ ਨੇ ਵਿਰੋਧ ਦੀਆਂ। ਕਿਸਾਨ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਸਕਦੇ ਨੇ ਕਿ ਆਮ ਆਦਮੀ ਪਾਰਟੀ ਨੇ MSP ਦਾ ਵਾਅਦਾ ਕੀਤਾ ਸੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਇਹਨਾਂ ਗੱਲਾਂ ਤੋਂ ਭੱਜ ਵੀ ਨਹੀਂ ਸਕਦੀ ਕਿ ਅਸੀਂ ਵਾਅਦਾ ਨਹੀਂ ਕੀਤਾ। ਆਮ ਆਦਮੀ ਪਾਰਟੀ ਦੇ ਲੀਡਰ ਤਾਂ ਚੁਟਕੀ ਮਾਰ ਕੇ ਵੀ ਕਹਿੰਦੇ ਸੀ ਵੀ MSP ਐ ਮਿਲੂ। ਸੋ ਇਸ ਕਰਕੇ ਹੁਣ ਕਿਸਾਨੀ ਨੂੰ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਕਿਵੇਂ ਨਿਬੜਦੇ ਨੇ ਆਉਣ ਵਾਲੇ ਸਮੇਂ 'ਚ, ਕਿਸਾਨਾਂ ਦੀਆਂ ਮੰਗਾਂ ਪ੍ਰਤੀ ਜਾਂ ਨਵੀਂ punjab ਦੀ ਖੇਤੀਬਾੜੀ ਪਾਲਿਸੀ ਲਿਆ ਕੇ ਜਾਂ ਕਿਸਾਨਾਂ ਦੇ ਕਰਜ਼ੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਲਿਆ ਕੇ, ਇਹ ਮੰਗਾਂ ਨੇ ਕਿਸਾਨਾਂ ਦੀਆਂ ਕਿ ਜਿਹੜਾ ਸਾਡਾ punjab ਨਾਲ ਸੰਬੰਧਿਤ ਕਰਜ਼ਾ ਹੈ ਉਹਨੂੰ ਵੀ ਇੱਕ ਮੁਸ਼ਤ ਸਕੀਮ ਲਿਆਈ ਜਾਵੇ, ਹੌਲੀ ਹੌਲੀ ਸਾਡਾ ਕਰਜ਼ਾ ਮਾਫ ਕਰਨ ਲਈ punjab ਵੀ ਸੋਚੇ। ਔਰ 2017 ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਈ ਵਾਰ ਕਿਹਾ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਕਿ ਅਸੀਂ ਕਿਸਾਨੀ ਨੂੰ ਕਰਜ਼ਾ ਮੁਕਤ ਕਰਨਾ ਹੈ। ਉਹਦੇ ਲਈ ਹੁਣ ਇਹ ਵੇਲਾ ਆਊਗਾ। ਕਿਸਾਨ ਜਿਸ ਤਰੀਕੇ ਨਾਲ ਹਿਰਾਸਤ 'ਚ ਲਏ ਔਰ ਜਿਸ ਤਰੀਕੇ ਨਾਲ ਇਹ ਅੰਦੋਲਨ ਚੱਕਿਆ, ਜਿਹੜਾ ਉਦੋਂ ਨਹੀਂ ਚੱਕਿਆ ਗਿਆ ਜਦੋਂ ਸ਼ੁੱਧ ਰੂਪ 'ਚ BJP ਦੇ ਖਿਲਾਫ ਸੀ। ਸੋ ਇਹ ਹੁਣ ਗੱਲ ਉਹੀ ਹੈ, ਇਹਨਾਂ ਫੈਸਲਿਆਂ 'ਚ ਦਿੱਲੀ ਦਾ ਦਖਲ ਕਿੰਨਾ ਹੈ ਇਹ ਆਉਣ ਵਾਲੇ ਸਮੇਂ 'ਚ ਹੋਰ ਤੈਅ ਹੋਏਗਾ। ਪਰ ਕਿਸਾਨ ਅੰਦੋਲਨ ਹੈ ਜਿਹੜਾ, ਇਹ 27 'ਚ ਇੱਕ ਵਾਰ ਫੇਰ ਵੱਡੀ ਭੂਮਿਕਾ ਅਦਾ ਕਰੇਗਾ। ਅਗਰ ਕਿਸਾਨ BJP ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਵੀ ਵਿਰੋਧ 'ਚ ਖੜ ਗਿਆ, ਕਿਸਾਨ ਜਥੇਬੰਦੀਆਂ, ਭਾਵੇਂ ਕਿਸਾਨ ਜਥੇਬੰਦੀਆਂ 2 ਹੋਣ, ਭਾਵੇਂ 4, ਭਾਵੇਂ 5, ਇਹ ਗੱਲ ਤੈਅ ਹੈ ਕਿ ਕਿਸਾਨ ਜਥੇਬੰਦੀਆਂ ਨੇ ਹੌਲੀ-ਹੌਲੀ ਦੁਬਾਰਾ ਏਕੇ ਦੇ ਵਿੱਚ ਆ ਜਾਣਾ ਹੈ। ਏਕਤਾ ਜਦੋਂ ਜਦੋਂ ਮਾੜਾ ਵਕਤ ਪੈਂਦਾ ਹੈ ਤੇ ਛੋਟੇ-ਮੋਟੇ ਗਿਲੇ ਸ਼ਿਕਵੇ ਭੁਲਾ ਲਏ ਜਾਂਦੇ ਨੇ। ਸੋ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਏਕੇ ਦੀ ਸੰਭਾਵਨਾ ਹੈ। ਹੁਣ 27 ਤੋਂ ਪਹਿਲਾਂ ਜਿਹੜਾ ਕਿਸਾਨਾਂ ਦਾ ਏਕਾ ਹੈ, ਉਹਨਾਂ ਦਾ ਸੰਘਰਸ਼ ਕਿਸ ਨਾਲ ਆਏਗਾ ਉਸ ਏਕੇ ਚੋਂ? BJP ਨਾਲ ਆਏਗਾ, BJP ਨਾਲ ਤਾਂ ਪਹਿਲਾਂ ਹੀ ਹੈ, ਕਿ ਆਪ ਨਾਲ ਬਣੇਗਾ ਜਾਂ ਆਪ ਨਾਲ ਨਿਬੜ ਜਾਏਗਾ। ਸੋ ਅਗਰ ਤਾਂ ਆਮ ਆਦਮੀ ਪਾਰਟੀ ਕਿਸਾਨਾਂ ਦੇ ਮਸਲੇ ਨਿਬੇੜ ਲੈਂਦੀ ਹੈ ਤੇ ਚੰਗੀ ਪੋਜੀਸ਼ਨ 'ਚ ਰਹੇਗੀ। ਅਗਰ ਕਿਸਾਨੀ ਸੰਘਰਸ਼ ਵਧਿਆ, ਆਮ ਆਦਮੀ ਪਾਰਟੀ ਲਈ 27 ਦੇ ਵਿੱਚ ਮੁਸ਼ਕਲਾਂ ਵਧਣਗੀਆਂ। ਅਸੀਂ ਇਸ ਗੱਲ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਹਾਲਾਂਕਿ ਕਾਂਗਰਸੀ ਇਸ ਗੱਲ ਤੋਂ ਬੜੇ ਖੁਸ਼ ਨੇ ਕਿ ਜੇ ਕਿਸਾਨੀ ਆਪ ਨਾਲ ਵੀ ਨਾਰਾਜ਼ ਹੁੰਦੀ ਹੈ, BJP ਨਾਲ ਵੀ ਨਾਰਾਜ਼ ਹੈ, ਤੇ ਕਿਸਾਨੀ ਸਾਡੇ ਵੱਲ ਆਜੂ। ਇਹ ਵੀ ਨਹੀਂ ਅਸੀਂ ਕਹਿ ਸਕਦੇ। ਇਹ ਵੀ ਨਹੀਂ ਅਸੀਂ ਕਹਿ ਸਕਦੇ ਕਿ ਕਿਸਾਨੀ ਕਿਸ ਪਾਸੇ ਜਾਏਗੀ। ਪਿਛਲੀ ਵਾਰੀ ਕਿਸਾਨਾਂ ਨੇ ਚੋਣ ਲੜੀ ਸੀ, 2 ਸਾਲ ਪਏ ਨੇ, ਫਿਰ ਕਿਸੇ ਨਾ ਕਿਸੇ ਕਿਸਾਨ ਸੰਗਠਨ ਜਾਂ ਕਿਸਾਨ ਆਗੂ ਦੇ ਮਨ 'ਚ ਇਹ ਗੱਲ ਆ ਸਕਦੀ ਹੈ ਕਿ ਅਸੀਂ ਹਰ ਵਾਰ ਨਵੀਂ ਪਾਰਟੀ ਨੂੰ ਟਰਾਈ ਕੀਤਾ ਹੈ, ਪਿਛਲੀ ਵਾਰੀ ਆਪ ਨੂੰ ਕੀਤਾ ਹੈ, ਪਾਰਲੀਮੈਂਟ 'ਚ ਕਾਂਗਰਸ ਨੂੰ ਕੀਤਾ ਹੈ। ਫਿਰ ਇਹ ਗੱਲ ਉੱਭਰ ਸਕਦੀ ਹੈ ਕਿ ਕਿਸਾਨਾਂ ਦਾ ਕੋਈ ਸੰਗਠਨ ਜਾਂ ਕੋਈ ਦਲ ਦੁਬਾਰਾ ਚੋਣਾਂ 'ਚ ਆਵੇ।
ਸੋ ਅਗਲੇ 2 ਸਾਲ ਨੇ, ਸਮਾਂ ਸਾਰਿਆਂ ਕੋਲੇ ਆ, BJP ਕੋਲੇ ਵੀ ਸਮਾਂ। ਅਗਰ BJP ਕਿਸਾਨਾਂ ਦਾ, ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਕਰ ਦੇ ਜਾਂ ਕਿਸਾਨੀ ਨੂੰ ਕੋਈ ਪੈਕੇਜ ਦੇਵੇ, BJP ਵੀ ਕਿਸਾਨਾਂ ਨੂੰ ਆਪਣੇ ਨੇੜੇ ਕਰ ਸਕਦੀ ਹੈ। ਭਗਵੰਤ ਮਾਨ ਕੋਲੇ ਸਿਰਫ ਇਸ ਵਕਤ ਇੱਕ ਵੱਡਾ ਫੈਸਲਾ ਜਿਹੜਾ ਕਰਨਾ ਬਾਕੀ ਹੈ, ਉਹ ਹੈ 1100 ਰੁਪਏ ਜਾਂ 1000 ਰੁਪਏ ਮਹਿਲਾਵਾਂ ਦੇ ਖਾਤੇ 'ਚ ਪੈਸਿਆਂ ਦੀ ਗਰੰਟੀ। ਅਗਰ ਭਗਵੰਤ ਮਾਨ ਉਹ ਗਰੰਟੀ ਪੂਰੇ ਕਰਦੇ ਨੇ ਇਸ ਬਜਟ 'ਚ ਜਾਂ ਆਉਣ ਵਾਲੇ ਦਿਨਾਂ 'ਚ, ਉਹ ਭਗਵੰਤ ਮਾਨ ਦੇ ਲਈ ਇੱਕ ਵੱਡੀ ਐਡਵਾਂਟੇਜ ਹੋ ਸਕਦੀ ਹੈ। ਪਰ ਕਿਸਾਨੀ ਆਮ ਆਦਮੀ ਪਾਰਟੀ ਨੂੰ ਨਾਲ ਲੈ ਕੇ ਚੱਲਣੀ ਪੈਣੀ। ਅਗਰ ਕਿਸਾਨੀ ਪੰਜਾਬ 'ਚ ਕਿਸੇ ਵੀ ਪਾਰਟੀ ਦੇ ਉਲਟ ਹੁੰਦੀ ਹੈ, ਉਸ ਪਾਰਟੀ ਲਈ ਮੁਸੀਬਤਾਂ ਵੱਧਦੀਆਂ ਨੇ। ਸੋ ਇਸ ਕਰਕੇ ਚੁਣੌਤੀ ਵਾਲਾ ਸਮਾਂ ਕਿਸਾਨੀ ਨੂੰ ਲੈ ਕੇ ਆਮ ਆਦਮੀ ਪਾਰਟੀ ਔਰ BJP ਦੋਨਾਂ ਲਈ ਉਸੇ ਤਰ੍ਹਾਂ ਖੜਾ ਹੈ। ਸੋ ਜਦੋਂ ਇਹਨਾਂ ਨੇ ਪੰਜਾਬ ਚਲਾਉਣਾ ਹੈ ਤੇ ਇਹ ਸੋਚਣਾ ਪਊਗਾ ਕਿ ਅਸੀਂ ਕਿਸਾਨੀ ਨੂੰ ਨਾਲ ਕਿਵੇਂ ਲੈ ਕੇ ਅੱਗੇ ਵਧਣਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤੀ ਹੈ ਕਿ ਕਿਸ ਤਰ੍ਹਾਂ ਦੀਆਂ ਸਿਆਸੀ ਸਥਿਤੀਆਂ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਔਰ ਨਾਲ ਦੇ ਨਾਲ ਜਿਹੜੀਆਂ ਵੀ ਹੋਰ ਖਾਸ ਸੁਰਖੀਆਂ ਦੇ ਵਿੱਚ ਖਬਰਾਂ ਚੱਲ ਰਹੀਆਂ, ਉਹਨਾਂ ਦੇ ਉੱਪਰ ਵੀ ਤੁਸੀਂ ਤਾਜ਼ਾ ਸਥਿਤੀ ਜੋ ਬਣੀ ਹੋਈ ਹੈ ਸਾਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਤੁਹਾਡਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ, ਬਹੁਤ ਬਹੁਤ ਧੰਨਵਾਦ। ਨਾਲ ਦੀ ਨਾਲ ਦਰਸ਼ਕਾਂ ਦਾ ਵੀ ਧੰਨਵਾਦ ਕਰਾਂਗੇ ਜਿਹੜੇ ਕਿ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।